ਸ਼ਹੀਦੀ ਸਭਾ ਤੇ ਸੰਗਤਾਂ ਪਹੁੰਚੀਆਂ ਹੋਈਆਂ ਨੇ ਦੂਰੋਂ ਦੂਰੋਂ। ਸੰਗਤਾਂ ਦਾ ਇਕੱਠ ਵੇਖ ਸਕਦੇ ਹੋ ਇਸ ਸਮੇਂ ਤੁਸੀਂ। ਹਾਂਜੀ, ਆਹ ਲਾਈਨ ਵਿੱਚ ਲੱਗ ਕੇ ਇਸ ਤਰ੍ਹਾਂ ਨਾ ਕਾਫੀ ਵੱਡੀ ਲਾਈਨ ਆ, ਹਜ਼ਾਰਾਂ ਹੀ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਪਹੁੰਚ ਕੇ ਨਤਮਸਤਕ ਹੋ ਰਹੀਆਂ ਨੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ। ਹਾਂਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ, ਜਿੱਥੇ ਸੰਖਿਆ ਲੱਖਾਂ ਦੀ ਗਿਣਤੀ ਦੇ ਵਿੱਚ ਪਹੁੰਚ ਰਹੀ ਆ ਸੰਗਤ। ਤੁਸੀਂ ਵੇਖ ਸਕਦੇ ਹੋ ਲਾਈਨਾਂ ਦੇ ਵਿੱਚ ਲੱਗ ਕੇ, ਲਾਈਨਾਂ ਵਿੱਚ ਲੱਗ ਕੇ ਨਤਮਸਤਕ ਹੋ ਰਹੀ ਹੈ ਇਸ ਸਮੇਂ ਤੁਸੀਂ ਵੇਖ ਸਕਦੇ ਹੋ, ਜਿਵੇਂ ਕਿ ਭਾਰੀ ਰਸ ਦੇ ਵਿੱਚ ਸੰਗਤ। ਕਰੋ ਜੀ ਦਰਸ਼ਨ ਸੰਗਤਾਂ ਦੇ। ਹਾਂਜੀ, ਲਾਈਨਾਂ ਦੇ ਵਿੱਚ ਲੱਗ ਕੇ ਸੰਗਤਾਂ ਤੁਸੀਂ ਵੇਖ ਸਕਦੇ ਹੋ, ਬਹੁਤ ਭਾਰੀ ਰਸ ਦੇ ਵਿੱਚ ਸੰਗਤ ਪਹੁੰਚੀ ਹੋਈ ਹੈ ਜਿਵੇਂ ਕਿ। ਅਤੇ ਜੇਬ ਕਾਤਰਿਆਂ ਤੋਂ ਰਹੋ ਜੀ ਸਾਵਧਾਨ। ਜੇਬ ਕਾਤਰੇ ਬਹੁਤ ਨੇ ਇਸ ਸਥਾਨ ਤੇ ਆਏ ਹੋਏ, ਉਹਨਾਂ ਤੋਂ ਆਪਣਾ ਸਾਵਧਾਨ ਰਹੋ, ਬਚਾਓ ਰੱਖੋ ਆਪਣਾ। ਤੁਸੀਂ ਵੇਖਦੇ ਹੋ ਗੁਰੂਆਂ ਦੀਆਂ ਲਾਡਲੀਆਂ ਫੌਜਾਂ, ਕਰੋ ਜੀ ਦਰਸ਼ਨ ਇਹਨਾਂ ਦੇ। ਹਾਂਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਦੀ ਸ਼ਹਾਦਤਾਂ ਦੇ ਇਸ ਸਥਾਨ ਤੇ ਪਹੁੰਚੇ ਹੋਏ ਅੱਜ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਤੇ। ਹਾਂਜੀ, ਕਰੋ ਜੀ ਦਰਸ਼ਨ। ਹਾਂਜੀ, ਇਸ ਤਰਫ ਨੂੰ ਬਾਹਰ ਜਾਣ ਦਾ ਰਸਤਾ ਹੈ। ਤੁਸੀਂ ਵੇਖ ਸਕਦੇ ਹੋ ਸੰਗਤਾਂ ਜਿਵੇਂ ਕਿ ਭਾਰੀ ਰਸ ਦੇ ਵਿੱਚ ਪਹੁੰਚ ਰਹੀਆਂ ਨੇ। ਆਹ ਦੇਖੋ ਜੀ ਸੰਗਤਾਂ ਦਾ ਭਾਰੀ ਰਸ ਆ।
ਜੇ ਕਿਤੇ ਮੇਰੀ ਆਵਾਜ਼ ਸੁਣਦੇ ਹਨ, ਉਹਨਾਂ ਦੇ ਮੰਮੀ ਪੁਲਿਸ ਦਫ਼ਤਰ ਦੇ ਸਾਹਮਣੇ ਖੜੇ ਨੇ, ਉਹਨਾਂ ਨੂੰ ਅੱਗੇ।
ਮੰਨੀ ਸਿੰਘ ਅੰਬਾਲੇ ਤੋਂ, ਜੇ ਕਿਤੇ ਮੇਰੀ ਆਵਾਜ਼ ਸੁਣਦੇ ਹੋਣ, ਉਹ ਆਪਣੇ ਸਾਥੀਆਂ ਨੂੰ ਪੁਸਤਕ ਦਫ਼ਤਰ ਦੇ ਬਾਹਰ ਮਿਲਣ।
ਹਾਂਜੀ, ਪਹੁੰਚੇ ਹੋਏ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ, ਜਿੱਥੇ ਇਹਨਾਂ ਸਾਹਿਬਜ਼ਾਦੇ ਦੇ ਸੱਤ ਦਿਨ ਚੱਲ ਰਹੇ ਨੇ, ਸ਼ਹੀਦਾਂ ਸ਼ਹੀਦੀਆਂ ਹੋਈਆਂ ਨੇ ਇਹਨਾਂ ਇਸ ਸਥਾਨ ਤੇ। ਇਹ ਉਹੀ ਸਥਾਨ ਆ ਜਿੱਥੇ ਸ਼ਹੀਦੀਆਂ ਹੋਈਆਂ ਨੇ ਇਹਨਾਂ ਸਾਹਿਬਜ਼ਾਦਿਆਂ ਦੀਆਂ। ਬਾਕੀ ਆਪਾਂ ਹੋਰ ਵੀਡੀਓ ਪਾਉਂਦੇ ਰਹਿੰਦੇ ਹਾਂ, ਉਹਨਾਂ ਵਿੱਚ ਆਪਾਂ ਦੱਸਦੇ ਰਹਿੰਦੇ ਜੀ ਤੁਹਾਨੂੰ। ਵਾਹਿਗੁਰੂ ਜੀ ਅੱਜ ਇੱਥੇ ਪਹੁੰਚੇ ਹੋਏ ਨੇ ਅੱਜ ਜਿਸ ਜਗ੍ਹਾ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਤੇ, ਤੇ ਅੱਜ ਇਸ ਜਗ੍ਹਾ ਤੇ ਸਫਾਈ ਦਾ ਵੀ ਕੰਮ ਚੱਲ ਰਿਹਾ, ਸੇਵਾਦਾਰ ਸਫਾਈ ਕਰ ਰਹੇ ਨੇ। ਹਾਂਜੀ, ਦੇਖ ਸਕਦੇ ਹੋ ਵੀਰੇ ਸੇਵਾ ਕਰ ਰਹੇ ਨੇ ਜਿਵੇਂ ਕਿ। ਹਾਂਜੀ, ਦੇਖੋ ਸੇਵਾ ਕਰ ਰਹੇ ਨੇ ਵਾਈਪਰਾਂ ਦੇ ਨਾਲ ਬਾਈ ਜੀ ਵੀਰੇ ਉਹਨੇ, ਇਹ ਬਹੁਤ ਵੱਡੀ ਸੇਵਾ ਇਹਨਾਂ ਦੀ। ਤੇ ਫਿਰ ਚੱਲਦੇ ਹਾਂ ਜੀ ਆਪਣੇ ਨਾਲ ਅੱਜ ਵੀਡੀਓ ਦੇ ਵਿੱਚ। ਦਾ ਵੀਡੀਓ ਸ਼ੇਅਰ ਕਰਿਆ ਕਰੋ ਜੀ, ਤਾਂ ਜੋ ਕਿ ਜਿਹੜੇ ਸਾਡੇ ਬੱਚੇ ਨੇ ਧਰਮ ਦੇ ਨਾਲ ਜੁੜਨ, ਸਿੱਖੀ ਦੇ ਨਾਲ ਜੁੜਨ, ਸਿੱਖੀ ਇਤਿਹਾਸ ਦਾ ਪਤਾ ਲੱਗੇ ਸਾਡਾ ਇਤਿਹਾਸ ਕੀ ਆ, ਕਿਵੇਂ ਸ਼ਹੀਦੀਆਂ ਹੋਈਆਂ ਨੇ, ਕਿਵੇਂ ਸ਼ਹਾਦਤਾਂ ਹੋਈਆਂ ਨੇ। ਤੇ ਇਸ ਜਗ੍ਹਾ ਤੇ ਕਲਾ ਪ੍ਰਦਰਸ਼ਨੀ ਵੀ ਲੱਗੀ ਆ। ਅਹਿਸਾਸ ਉਸ ਵੇਲੇ ਦਾ, ਅਹਿਸਾਸ ਉਸ ਵੇਲੇ ਦਾ ਜਦੋਂ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਵਾਇਆ ਗਿਆ ਸੀਗਾ। ਉਸ ਸਮਾਂ ਦੇਖੋ ਜੀ, ਮੋਤੀ ਰਾਮ ਮਹਿਰਾ ਜੀ ਨੇ ਦੁੱਧ ਦੀ ਸੇਵਾ ਕੀਤੀ ਹੈ, ਜਿਵੇਂ ਤੁਸੀਂ ਤਸਵੀਰ ਵਿੱਚ ਦੇਖਦੇ ਹੋ। ਜਦੋਂ ਠੰਡੇ ਬੁਰਜ ਦੇ ਵਿੱਚ ਇਹਨਾਂ ਨੂੰ ਬਿਠਾਇਆ ਗਿਆ ਸੀਗਾ ਮਾਤਾ ਗੁਜਰ ਕੌਰ ਜੀ ਨੂੰ, ਤੇ ਇਹਨਾਂ ਦੇ ਸਾਹਿਬਜ਼ਾਦੇ ਲਾਡਲੇ ਪੋਤੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਜੋ ਕਿ ਉਮਰਾਂ ਦੇ ਵਿੱਚ ਇੱਕ ਦੀ ਉਮਰ ਜੋ ਬਾਬਾ ਜ਼ੋਰਾਵਰ ਸਿੰਘ ਜੀ ਨੌ ਸਾਲ ਤੇ ਬਾਬਾ ਫਤਿਹ ਸਿੰਘ ਜੀ ਦੀ ਉਮਰ ਸੱਤ ਸਾਲ ਸੀਗੀ। ਹਾਂਜੀ, ਕਰੋ ਜੀ ਦਰਸ਼ਨ ਇਹਨਾਂ ਦੇ ਵੀ। ਤੇ ਇੱਕ ਤਰਫ ਹੈਗਾ ਜੀ ਮੋਤੀ ਮਹਿਰਾ, ਜੋ ਕਿ ਦੁੱਧ ਪਿਲਾ ਰਿਹਾ ਸੀਗਾ, ਦੁੱਧ ਦੀ ਸੇਵਾ ਕਰੀ ਆ। ਤੇ ਬਾਅਦ ਚੋਂ ਇਹਨਾਂ ਪਰ ਵੀ ਬਹੁਤ ਜ਼ਿਆਦਾ ਦੇਖੋ ਜੀ ਜੋ ਵਜ਼ੀਰ ਖਾਨ ਆ ਉਸਨੇ ਬਹੁਤ ਇਹਨਾਂ ਨੂੰ ਵੀ ਤੰਗ ਪਰੇਸ਼ਾਨ ਕੀਤਾ ਹੈ। ਹਾਂਜੀ, ਪਰ ਆਪਾਂ ਪਹੁੰਚਦੇ ਅੱਗੇ। ਦੇਖੋ ਜੀ, ਤੁਹਾਨੂੰ ਦਰਸ਼ਨ ਕਰਵਾਏ ਨੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ। ਜਿਹੜੀ ਸੰਗਤ ਲੱਖਾਂ ਦੀ ਤਾਦਾਦ ਦੇ ਵਿੱਚ ਪਹੁੰਚ ਰਹੀ ਹੈ ਅੱਜ ਇਸ ਸਥਾਨ ਤੇ, ਤੇ ਇਹ ਵੀਰ ਸੇਵਾਦਾਰ ਨੇ ਇਸ ਜਗ੍ਹਾ ਤੇ ਸੇਵਾ ਕਰ ਰਹੇ ਨੇ, ਡਿਊਟੀ ਨਿਭਾ ਰਹੇ ਨੇ ਆਪਣੀ ਸੇਵਾ ਦੀ। ਜਿਵੇਂ ਕਿ ਆਪਾਂ ਵੀਡੀਓ ਵਿੱਚ ਦਿਖਾ ਰਹੇ ਹਾਂ ਤੁਹਾਨੂੰ, ਇਹ ਵੀਰ ਸੇਵਾਦਾਰ ਨੇ ਸੇਵਾ ਕਰ ਰਹੇ ਨੇ, ਜਾਕਟਾਂ ਪਾਈਆਂ ਹੋਈਆਂ ਨੇ ਸੇਵਾਦਾਰਾਂ ਦੀਆਂ, ਜਿਵੇਂ ਕਿ ਸੇਵਾ ਕਰਦੇ ਨੇ, ਬਹੁਤ ਵੱਡੀ ਸੇਵਾ ਇਹਨਾਂ ਦੀ ਵੀ। ਹਾਂਜੀ, ਕਰੋ ਜੀ ਦਰਸ਼ਨ ਸੇਵਾਦਾਰਾਂ ਦੇ ਵੀ। ਇਹ ਵੀ ਨਾ ਭਗਵਾਨ ਦਾ ਹੀ ਰੂਪ ਨੇ ਇੱਕ, ਜਿਹੜੇ ਸੇਵਾਦਾਰ ਨੇ, ਵਾਹਿਗੁਰੂ ਦੀ ਕਿਰਪਾ ਨਾਲ ਇਹ ਸੇਵਾ ਮਿਲਦੀ ਹੈ ਜੀ ਇਹ। ਸਤਿ ਸ੍ਰੀ ਅਕਾਲ ਵੀਰ ਜੀ, ਕਿਹੜੀ ਜਗ੍ਹਾ ਤੋਂ ਆਏ ਵੀਰ ਜੀ ਤੁਸੀਂ? ਹਾਂਜੀ, ਗੁਰਦਾਸਪੁਰ। ਗੁਰਦਾਸਪੁਰ ਤੋਂ ਜੀ। ਦੇਖੋ ਜੀ, ਗੁਰਦਾਸਪੁਰ ਕਾਫੀ ਦੂਰ ਹੈ ਇਸ ਜਗ੍ਹਾ ਤੋਂ, ਦੋ ਸੌ ਕਿਲੋਮੀਟਰ ਹੈਗਾ ਨਾ, ਦੋ ਸੌ ਕਿਲੋਮੀਟਰ ਤੋਂ ਆ ਕੇ ਨਾ ਵੀਰ ਇਹ ਸੇਵਾ ਕਰ ਰਹੇ ਨੇ ਇਸ ਜਗ੍ਹਾ। ਇਹ ਸਰਦਾ ਭਾਵਨਾ ਹੁੰਦੀ ਆ,
ਪੰਜ ਦਿਨ ਹੋ ਗਏ ਆਏ ਨੂੰ।
ਪੰਜ ਦਿਨ ਹੋ ਗਏ ਜੀ। ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਇੱਥੇ ਆਉਂਦੇ ਨੂੰ? ਕਿੰਨੇ ਸਾਲ ਹੋ ਗਏ?
ਫਸਟ ਹੀ ਆ।
ਹਾਂਜੀ, ਪਹਿਲੀ ਵਾਰ। ਠੀਕ ਆ ਜੀ, ਪਹਿਲੀ ਵਾਰ ਕਹਿੰਦੇ ਆਏ ਆ, ਪੰਜ ਦਿਨ ਹੋ ਗਏ ਸੇਵਾ ਕਰਦੇ ਨੂੰ ਇਸ ਸਥਾਨ ਤੇ। ਇਹ ਵੀ ਬਹੁਤ ਵੱਡੀ ਸੇਵਾ ਜੀ ਇਹਨਾਂ ਦੀ। ਇਹ ਸੰਗਤਾਂ ਨੇ ਜਿਹੜਾ ਭਗਵਾਨ ਦਾ ਰੂਪ ਹੁੰਦੀਆਂ ਨੇ। ਵਾਹਿਗੁਰੂ ਦੀ ਵਾਹਿਗੁਰੂ ਦੀ ਜਦ ਤੱਕ ਵਾਹਿਗੁਰੂ ਦੀ ਕਿਰਪਾ ਨਹੀਂ ਜਦ ਤੱਕ ਹੁੰਦੀ, ਜਦ ਤੱਕ ਕੋਈ ਸੇਵਾ ਉਸ ਦੀ ਕਿਰਪਾ ਨਾਲ ਮਿਲਦੀ ਆ।
ਜਿੱਥੇ ਵੀ ਸੇਵਾ ਮਿਲਦੀ ਉੱਥੇ ਹਾਜ਼ਰ ਹੁੰਦੇ ਆਪਾਂ, ਜਿੱਥੇ ਵੀ ਦੂਰ ਲਾਗੇ ਜਿੱਥੇ ਵੀ ਆ।
ਹਾਂਜੀ, ਤੇ ਬਜ਼ੁਰਗ ਕਹਿੰਦੇ ਨੇ ਇਹ ਜਿੱਥੇ ਸ- ਕੀ ਨਾਮ ਹੈ ਜੀ ਤੁਹਾਡਾ?
ਸੁਰਜੀਤ ਸਿੰਘ।
ਸਰਜੀਤ ਸਿੰਘ ਆ। ਇਹ ਸਰਜੀਤ ਸਿੰਘ ਬਜ਼ੁਰਗ ਕਹਿੰਦੇ ਨੇ ਜਿਸ ਜਗ੍ਹਾ ਸਾਨੂੰ ਸੇਵਾ ਮਿਲਦੀ ਅਸੀਂ ਉਸ ਜਗ੍ਹਾ ਹਾਜ਼ਰ ਹੁੰਦੇ ਹਾਂ, ਜਿੱਥੇ ਵੀ ਕੋਈ ਕਹਿੰਦਾ ਏ। ਬਹੁਤ ਵੱਡੀ ਸੇਵਾ ਬਾਬਾ ਜੀ ਤੁਹਾਡੀ। ਚੰਗਾ ਜੀ ਬਾਬਾ ਜੀ, ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੁਖੀ ਸਾਡੇ ਮੁਖੀ
ਹਾਂਜੀ, ਅੱਛਾ ਜੀ, ਇਹ ਕਹਿੰਦੇ ਸਾ- ਇਹਨਾਂ ਦੇ ਮੁਖੀ ਨੇ ਜਿਹੜੇ ਮਾਲਾ ਸਿੰਘ ਨੇ। ਡੇਰਾ ਕਿਹੜਾ ਜੀ?
ਡੇਰਾ ਸਾਹਿਬ ਬਾਬਾ ਵਡਭਾਗ ਸਿੰਘ, ਬਾਬਾ ਵਡਭਾਗ ਸਿੰਘ ਡੇਰਾ।
ਵਡਭਾਗ ਸਿੰਘ ਆ, ਡੇਰਾ ਬਾਬਾ ਵਡਭਾਗ ਸਿੰਘ ਆ। ਠੀਕ ਹੈ ਜੀ। ਹਾਂਜੀ, ਇਧਰ ਪਹਾੜਾਂ ਦੇ ਵਿੱਚ ਆ ਨਾ ਜੀ ਉਹ ਵੀ। ਠੀਕ ਆ ਜੀ, ਚਲੋ ਫਿਰ, ਚਲੋ ਫਿਰ ਕਰੋ ਜੀ ਦਰਸ਼ਨ ਫਤਿਹਗੜ੍ਹ ਸਾਹਿਬ ਜੀ ਦੇ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।